ਜੀ ਸਤਿ ਸ਼੍ਰੀ ਅਕਾਲ ਦੋਸਤੋ, ਮਾਰੀਏ ਵਾਹਣ ਬਣੀ ਗੇੜਾ ਫੇੜਾ। ਦਿਨ ਛਿਪਣ ਵਾਲਾ ਹੋ ਗਿਆ। ਦੇਖੋ ਕਿੰਨਾ ਬੁਰਾ ਹਾਲ ਚੜਿਆ ਐਤਕੀ ਬਹੁਤ ਯਾਰ। ਸਾਲ ਇਹ ਜਿਹੜਾ ਮੰਦਭਾਗਾ ਹੀ ਆ ਕਿਸਾਨਾਂ ਵਾਸਤੇ। ਆਹ ਦੇਖੋ, ਆਹ ਕਿਆਰੇ 'ਚ ਵਧੀਆ ਖੜੀ ਆ ਕਣਕ, ਉਹ ਪਰਲਾ ਸਾਰਾ ਸੁੰਡ ਨੇ ਖਾ ਲਿਆ। ਧੁਰ ਤੋਂ ਧੁਰ ਤੱਕ ਨਾਲ ਨਾਲ ਹੋਈ ਖੜੀ ਹੈ, ਕਿਤੇ ਹੋ ਗਈ ਕਿਤੇ ਹੋਈ ਨਹੀਂ। ਬਹੁਤ ਐਤਕੀ ਕਿਸਾਨਾਂ ਦਾ ਮੰਦਾ ਹਾਲ। ਆਹ ਜਿਹੜੀਆਂ ਵਾਹ ਵੂਹ ਕੇ ਬੀਜੀਆਂ ਨੇ ਇਹ ਠੀਕ ਹੈ ਹਲੇ। ਚਲੋ ਬਾਕੀ ਤਾਂ ਸਾਰਾ ਤੁਹਾਨੂੰ ਕਈ ਵਾਰੀ ਪਹਿਲਾਂ ਵੀ ਆਪਾਂ ਦਿਖਾਈਆਂ ਨੇ। ਇਧਰੋਂ ਬੰਦੇ ਆਪਣੇ ਆਏ ਨੇ ਰੇਹ ਸੁੱਟਣ, ਦਿਨ ਵੀ ਛਿਪ ਚੱਲਿਆ। ਆਪਾਂ ਕਰਦੇ ਆਂ ਗੱਲਾਂ ਬਾਤਾਂ ਇਹਨਾਂ ਨਾਲ, ਪੁੱਛਦੇ ਆਂ, ਨਾਲੇ ਗਾਹਾਂ ਵਾਲੀ ਜਾਣਕਾਰੀ ਲੈਂਦੇ ਆਂ ਆਪਦੀ ਕਣਕ ਬਾਰੇ ਵੀ। ਸੁੱਟੀਏ ਗੁੱਲੀ ਡੰਡੇ ਵਾਲੀ ਕਿਹੜੀ ਸਪਰੇਅ ਸਪਰੂ ਕਰੀਏ। ਇੱਕ ਪਾਣੀ ਲਾਤਾ, ਦੂਜਾ ਲਾਉਣਾ। ਕਿਉਂ ਰੇਹ ਸੁੱਟਣ ਲੱਗ ਗਏ ਬਲਕਾਰ? ਗੁੱਲੀ ਡੰਡੇ ਵਾਲੀ ਦੂਜੇ ਪਾਣੀ ਤੇ ਕਰਦੀ ਹੈ ਯਾਰ। ਹੈਗਾ ਗੁੱਲੀ ਡੰਡਾ? ਹਾਂ, ਉਹ ਮੈਂ ਕਿਹਾ ਚਾਂਬਲੀਆਂ ਜਾਊ ਸਮਾਰ ਕੇ ਫੇਰ ਕਰ ਦਾਂਗਾ ਨਾ। ਛੋਟੇ ਸੁੰਡ ਜਿਹਾ ਤਾਂ ਨਹੀਂ ਪਿਆ ਹਨਾ ਓਏ? ਐਨੇ ਦਾ ਕਾਲੀਆਂ ਤਾਂ ਦੁਬਾਰੇ ਬੀਜਤੀ। ਮੈਂ ਤਾਂ ਰੇਹ ਸੁੱਟੀ ਨਹੀਂ ਦੂਰੀ ਵਾਰ ਯਾਰ। ਫਿਰ ਮੈਂ ਕਿਹਾ ਹੁਣ ਦੂਜੇ ਪਾਣੀ ਤੇ ਹੀ ਸੁੱਟੂ। ਤੁਸੀਂ ਹੁਣ ਰੇਹ ਸੁੱਟਦੇ ਹੋ ਕਿ ਕੁਝ ਹੋਰ ਲਾ ਕੇ ਵੀ ਸੁੱਟਦੇ ਹੋ ਕੱਲਾ ਗੱਟਾ? ਚਲ ਵਧੀਆ, ਸੁੱਟੋ। ਐਤਕੀ ਭਾਈ ਬਾਹਲਾ ਬੁਰਾ ਬ- ਬ- ਮਾੜਾ ਸਾਲ ਚੜਿਆ ਹਨਾ ਓਏ। ਜੀਰੀ ਨੇ ਤਾਂ ਰੋਲ ਤੇ ਜੱਟ, ਕਿਸਾਨਾਂ ਨੇ ਤਾਂ ਰੋਲ ਤੇ, ਕਿਸਾਨਾਂ ਰੋਲ ਤੇ ਚਾਰ ਸਪਰੇ ਕਣਕ ਨੇ ਵੀ ਰੋਲ ਤੇ। ਦੁਬਾਰੇ ਵਿੱਚ ਤਾਂ ਬਾਹਲੇ ਵਾਰੀ ਦੁਬਾਰੇ ਬੀਜੀ ਆ ਬਾਹਲੇ ਘਰਾਂ ਨੇ, ਤਿੰਨ ਤਿੰਨ ਵਾਰੀ ਬੀਜਤੀ। ਕੀ ਕਰੂ ਜੱਟ? ਆਹ ਤਾਂ ਹਰ ਕਣਕ ਤੁਹਾਡੇ ਛੱਬੀ ਆ ਓਏ, ਇੱਕ ਛੱਬੀ ਕਹਿੰਦੀ ਯਾਰ, ਭਾਵੇਂ ਬਾਹਲਾ ਬੁੱਝਾ ਮਾਰਦੀ ਆ ਉਹ ਭੈਣੀ ਉਹਦੀ। ਚੱਲ ਸਿੱਟੋ ਫਿਰ। ਹੁਣ ਤਾਂ ਰੇਹਾਂ ਸਪਰੇਹਾਂ ਤੇ ਦਾ ਜੋ ਦਾ ਰੇ ਜ਼ੋਰ ਹੈ। ਤੋਂ ਬਾਅਦ ਪਾਣੀ ਪੂਣੀ ਪਹਿਲੇ ਗੇਤੀਆਂ ਜੀਰੀਆਂ ਨੂੰ ਕਣਕਾਂ ਨੂੰ ਲੱਗ ਗਏ, ਪਸੇਤੀਆਂ ਨੂੰ ਬਸ ਲਾ ਦੇਣਗੇ। ਹੁਣ ਤਾਂ ਆਹੀ ਐਸੇ ਐਸੇ ਦਾ ਮਹੀਨੇ 'ਚ ਹੀ ਹੁੰਦਾ। ਇਹ ਤੋਂ ਬਾਅਦ ਧੁੰਦਾ ਧੁੰਦਾ ਪੈਣ ਲੱਗ ਜਾਂਦੇ ਆ, ਫਿਰ ਤਾਂ ਟਾਈਮ ਪਾਣੀ ਵੀ ਲੇਟ ਲੱਗਦਾ। ਦੇਖਦੇ ਆਪਾਂ ਕਿੰਨੇ ਗੱਟੇ ਲਿਆਏ ਨੇ ਇਹ। ਮਸ਼ੀਨਾਂ ਜਿਹਾ ਵੀ ਆ ਗਈਆਂ ਹੁਣ, ਇੱਕ ਮਸ਼ੀਨ ਜੀ ਉਹ ਵੀ ਸੁੱਟ ਦਿੰਦੀ ਆ ਰੇ, ਪਰ ਆਪਦੇ ਹੱਥ ਸੁੱਟੇ ਬਿਨਾਂ ਤਸੱਲੀ ਨਹੀਂ ਆਉਂਦੀ ਹਨਾ, ਭਾਵੇਂ ਉਹ ਵਧੀਆ ਹੀ ਸੁੱਟਦੀ ਹੋਵੇ। ਆ ਦੇਖੋ, ਇਹ ਲਿਆਏ ਨੇ ਗੱਟੇ ਲੱਦ ਕੇ। ਚੱਲ ਵਧੀਆ, ਸਪਰੇਅ ਤਾਂ ਖਰੋ ਵਧੀਆ ਕਰਦਾ, ਭੂੰਡ ਜਿਹਾ ਹੁੰਦਾ ਜਿਹੜਾ, ਉਹ ਤੋਂ ਹੀ ਕਰਾਵਾਂਗੇ ਆਪਾਂ ਵੀ। ਤੇ ਲਿਆਏ ਨੇ ਗੱਟੇ ਤਿੰਨ ਤੇ ਗੱਟੇ ਇਹ ਦੋ ਲੈ ਗਏ ਪਾ ਕੇ, ਪੰਜ ਛੇ ਗੱਟੇ ਨੇ ਹਨਾ, ਪੰਜ। ਬਾਕੀ ਉਧਰ ਸੁੱਟਣਗੇ। ਸਾਢੇ ਚਾਰ ਕਿੱਲੇ ਜਾਂ ਦੋ ਜਾਂ ਛੇ ਕਿੱਲੇ, ਬਸ ਉਹੀ ਕਿੱਲਾ ਗੱਟਾ ਸੁੱਟਣਗੇ। ਹੈ ਤਾਂ ਇਹ ਵੀ ਬਿਰਲੀ, ਪਰ ਇਹ ਡੰਗ ਜਿਹਾ ਲਾਉਂਦੀ ਆ ਵਧੀਆ, ਰਲ ਜੂਗੀ ਕਣਕ। ਓਏ ਆਪਣੀ ਕਿਵੇਂ ਐ, ਰਲ ਗਈ? ਆਪਣੀ ਕਣਕ ਰਲ ਗਈ? ਵਿੱਚ ਵੜ ਕੇ ਦੇਖ ਕੇ ਦਾਣੇ ਹਰੇ ਹੋ ਗਏ ਕਿ ਨਾ ਜਿਹੜੇ ਸਿੱਟੇ ਸੀਗੇ ਉਹ?
ਵਿੱਚ ਦਾਣੇ ਛਿੱਟਾ ਦੇ ਕੇ ਪਾਣੀ ਲਾਇਆ ਸੀਗਾ, ਉਹ ਦੇਖਦਾ ਬੱਬੂ ਫਿਰਦਾ ਉਧਰ। ਵਿੱਚ ਦਾਣੇ ਉਵੇਂ ਚੁੱਕਰੀ ਪਏ ਆ ਹਨਾ। ਦੱਸਿਓ ਦੋਸਤੋ ਕੀ ਹੋਰ ਹੱਲ ਕਰੀਏ। ਇੱਕ ਪਾਣੀ ਲਾਇਆ ਸੀ ਆਪਾਂ ਰੇ ਇੱਕ ਸਿੱਟੀ ਆ ਦੂਜੀ ਵਾਰ। ਹੁਣ ਮੈਨੂੰ ਐ ਸੀਗਾ ਅੱਜ ਬੰਦਾ ਕੋਈ ਦੱਸ ਕੇ ਗਿਆ ਸੀ, ਆਇਆ ਸੀ ਡੀਲਰ ਭਾਈ, ਉਹ ਕਹਿੰਦਾ ਵੀ ਤੁਸੀਂ ਰੇਹ ਆ ਜਿਹੜੀ ਦੁਬਾਰੇ ਪਾਣੀ ਲਾਉਣ ਤੋਂ ਪਹਿਲਾਂ ਸਿੱਟ ਕੇ ਫੇਰ ਇਹ ਤੇ ਉਹ ਕਰਿਓ ਸਪਰੇਅ, ਨਾਲੇ ਗੁੱਲੀ ਡੰਡਾ ਵੱਡਾ ਹੋ ਜਾਊਗਾ ਜਿਹੜਾ ਹੈਗਾ ਛੋਟੇ ਤੇ, ਫਿਰ ਉਨੀ ਦਵਾਈ ਪੈਂਦੀ ਨਹੀਂ, ਮਰਦਾ ਨਹੀਂ, ਫਿਰ ਫਿਰ ਦੁਬਾਰੇ ਉਹਦਾ ਅਸਰ ਰਹਿ ਜਾਂਦਾ। ਬਾਕੀ ਆਉਂਦੇ ਆ ਬੰਦੇ, ਉਹਨਾਂ ਨਾਲ ਕਰਦੇ ਆ ਗੱਲਬਾਤ ਆਪਾਂ। ਯਾਰ ਓਏ ਉਹ ਜਿਹੜੀ ਉਹ ਭੁੰਡੀ ਸਿੱਟਦੀ ਹੁੰਦੀ ਆ ਮੈਂ ਰੇ, ਉਹਦੇ ਨਾਲ ਹੱਥੀਂ ਸਿੱਟਣ ਵਰਗਾ ਨਜ਼ਾਰਾ ਤਾਂ ਕਾਹਨੂੰ ਆਉਂਦਾ ਹਨਾ।
ਜਿਹਦੇ ਕੋਲ ਬਾਹਲਾ ਕੰਮ ਅਗਲਾ ਉਹਦੇ ਨਾਲ ਵੀ ਸਿੱਟੀ ਜਾਂਦੇ ਹੁਣ।
ਹੂੰ। ਹੁਣ ਆ ਡੇਢ ਕਿੱਲਾ ਪੂਰਾ ਤੁਹਾਡਾ ਪਰਲਾ ਹਨਾ, ਉਹ ਡੇਢ ਹੀ ਆ ਉਹ ਪੂਰਾ, ਕਿੱਲੇ ਦੀ ਵੱਟ ਤੇ ਹੈਗੀ ਵੱਟ, ਡੇਢ ਗੱਟਾ ਹਿੱਟ ਤੋਂ ਚ।
ਨਾ ਗੱਟੇ ਸਿੱਟਿਆ, ਗੱਟੇ ਤੋਂ ਥੋੜੀ ਜਿਹੀ ਬਾਹਲੀ ਜਿਹੀ ਵੱਧ ਸੀ।
ਅੱਛਾ ਗੱਟਾ ਕਿੱਲੇ ਹੀ ਫਿਰ ਘੱਟ ਪਾ ਰਹੇ ਹੋ ਰੇ ਤੁਸੀਂ। ਚਲੋ।
ਇੱਕ ਵਾਰੀ ਵੱਧ ਡਿੱਗ ਜਾਂਦੀ ਫਿਰ ਬਾਹਲੀ ਬਾਹਲੀ।
ਹੂੰ ਇਹ ਤਾਂ ਗੁੱਲੀ ਡੰਡਾ ਤਾਂ ਨਹੀਂ ਹੋਇਆ ਚੋਏ?
ਹਲੇ ਤਾਂ ਨਹੀਂ ਕੋਈ ਦੀਂਦਾ ਆਇਆ, ਬਾਕੀ ਹੁਣ ਪਤਾ ਲੱਗੂਗਾ ਪਾਸੇ ਤੇ ਖੜ ਗਿਆ।
ਤੂੰ ਕੁੱਲ ਮਿਲਾ ਕੇ ਸਾਲੇ ਮਾੜਾ ਹੀ ਆ ਜੱਟਾਂ ਵਾਸਤੇ। ਨਾ ਤਾਂ ਜੀਰੀ ਨੇ ਭੈਣ ਦਾ ਝਾੜ ਦਿੱਤਾ, ਕਿੰਨਾ ਮੂੰਗੀਆਂ ਨੇ ਦਿੱਤਾ। ਕਣਕ ਤਾਂ ਕਾਕੇ ਦੀ ਵਧੀਆ ਹੋ ਗਈ ਯਾਰ,
ਵਧੀਆ ਵਧੀਆ ਕਣਕਾਂ ਦਾ ਸਾਰੀਆਂ ਫਰਮਾਂ ਦਾ।
ਮੋਟੀ ਆ ਰੇਕ ਬਰੀਕ ਆ ਓਏ। ਅੱਗੇ ਕੇਰਾਂ ਬਾਹਲੀ ਮੋਟੀ ਜਾਈ ਸੀ ਨਾ
ਮੋਟੀ ਜਿਹੀ ਵੀ ਆ ਜਾਂਦੇ, ਉਹ ਵਧੀਆ ਹੁੰਦੀ ਆ।
ਉਹਦੀ ਵੀਡੀਓ
ਇਧਰ ਆ ਕਿੱਲਾ
ਹੈ ਵਿੱਚੇ ਸੁਖਵਿੰਦਰ ਕਾਲੇ ਵਾਹੰਦੀ ਇਹ।
ਨਾ ਨਾ,
ਹਾਂ
ਉਹਦਾ ਹਲੇ ਰਮਾਈ ਨਹੀਂ।
ਇਹ ਤਾਂ ਫਿਰ ਵੱਧ ਲਏ ਤੁਸੀਂ, ਉਹੀ ਚੱਕ ਲਏ।
ਇਹ ਪਹਿਲਾਂ ਵਿੱਚ ਉਧਰ ਹਿੱਟ ਕੇ ਆਇਆ, ਉਹਦੇ ਵਿੱਚ ਪਈ ਸੀ ਗੱਟੇ ਚ ਇਹਨੇ ਚ।
ਅੱਛਾ ਅੱਛਾ,
ਲੈ ਪਾ ਲੜ ਰਹੀ ਹੈ।
ਮੈਂ ਐਤਕੀ ਆਪ ਸੁੱਟ ਕੇ ਦੇਖੂ ਵੀਰੇ ਯਾਰ, ਹੱਥ ਜਿਹਾ ਖੁੱਲ ਜਾਂਦਾ ਹੈਗਾ। ਮੈਂ ਇਹਨੂੰ ਸਿੱਟ, ਮੈਂ ਡਰੀ ਜਾਂਦਾ ਵੀ ਕਿਤੇ ਊਂ ਨਾ ਮੈਂ ਕਿਹਾ ਵੱਧ ਹੋ ਜੂ ਭਾਈ, ਫੇਰ ਕੀ ਹੁੰਦਾ ਭੈਣ ਦਾ ਦੱਸ ਕੇ ਪੰਜ ਚਾਰ ਕਿਲੋ। ਹੈਂ
ਡਰ ਨੂੰ ਕੀ ਪਤਾ ਹੀ ਵੱਡਾ ਕੰਮ ਆ ਇਹ।
ਉਹ ਮੈਂ ਉਹੀ ਆਪਦੇ ਆਪ ਨੂੰ ਇਹੋ ਐਤਕੀ ਸੱਟਾ ਦਿੱਤਾ ਹੀ ਕਣਕ ਦਾ।
ਸਾਡੇ ਵਾਸਤੇ ਇੱਕ ਦਿਨ ਸਾਰਾ ਸਿਖਾ ਰਿਹਾ
<laughs> ਕਿਸਾਨ ਬਣਾ ਦਿਓਗੇ। ਉਹ ਉਹ ਤਾਂ ਹਰਮਾਈ ਨਹੀਂ ਸੁਖਵਿੰਦਰ ਕਾਲੀ ਵਾਲੇ।
ਨਾ, ਉਹਦਾ ਛੋਟੀ ਆ ਹਲੇ। ਉਹਦਾ ਬੀਜੀ ਵੀਹ ਤਰੀਕ ਨੂੰ, ਬਾਈ ਨੂੰ ਹੈ, ਇੱਕੀ ਨੂੰ।
ਮੈਂ ਗੇਤਾ ਫਿਰ, ਮੈਨੂੰ ਤਾਂ ਪਾਣੀ ਮਜਬੂਰੀ ਸੀ ਪਾਣੀ ਲਾਉਣਾ।
ਕਹਾਂ ਤੱਕ?
ਮੇਰੇ ਦਾਣੇ ਅੱਧੇ ਤਾਂ ਹਰੇ ਹੋ ਗਏ ਬਲਕਾਰ ਓਏ।
ਬਹੁਤ ਆ, ਐਵੇਂ ਲੱਗਦਾ ਬਿਰਲੀ ਜੀ ਤਾਂ ਵਧੀਆ ਨਿਕਲੇਗੀ, ਬਿਰਲੀ ਜੀ ਤਾਂ ਨਹੀਂ ਬੜਾ ਕਿਉਂ ਵੱਧ ਘੱਟ।
ਮੈਂ ਚ ਵੱਧ ਹੋਊਗੀ ਤੇਰੇ
ਚਲੋ ਕਰੋ ਭਾਈ,
ਕੋਲੇ ਤਾਂ ਵੱਧ ਤੇਰੇ ਕੋਲ ਵੱਧ।
ਮੈਂ ਚ ਵੱਧ।
ਚੱਲ ਦੋਸਤੋ ਜੀ, ਘੱਟੇ ਦਾ ਪਵਾ।
ਚਲੋ ਠੀਕ ਹੈ ਬਾਈ, ਦੱਸਿਓ। ਓਕੇ, ਸਤਿ ਸ੍ਰੀ ਅਕਾਲ। ਵੈਸੇ ਕਿਸਾਨਾਂ ਵਾਸਤੇ ਇਹ ਮਾੜਾ ਹੀ ਆ ਸਾਲ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚੱਲੀਏ ਬੱਬੂ ਘਰੇ? ਚਲੋ ਪੁੱਤ, ਚਲੋ ਓਕੇ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।